ਹਰ ਨਾਮ ਵਡਾਈ ਧੁਰ ਪਰ ਸਾਧ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਸ੍ਰੀ ਵਾਹਿਗੁਰੂ ਜੀ ੴ ਸਤਗੁਰ ਪ੍ਰਸਾਦਿ ਨਾ ਸ੍ਰੀ ਮਹਲਾ 4 ਇੱਛਾ ਪੂਰਕ ਸਰਬ ਸੁਖ ਦਾਤਾ ਹਰਿ ਜਾ ਕੈ ਵਸ ਹੈ ਕਾਮ ਤੈਨੋ ਸੋ ਐਸਾ ਹਰ ਧਿਆਈ ਐ ਮੇਰੇ ਜਿਆੜੇ ਤਾ ਸਰਬ ਸੁਖ ਪਾਵੇ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਾਰਾ ਜਾ ਕੈ ਵਸ ਹੈ ਕਾਮ ਤੈਨੋ ਸੋ ਐਸਾ ਹਰ ਧਿਆਈ ਐ ਮੇਰੇ ਜਿਆੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਹਲ ਤ ਪਲ ਤ ਮੁਖ ਊਜਲ ਹੋਈ ਹੈ ਨਿਤ ਧਿਆਈਐ ਹਰਿ ਪੁਰਖ ਨਿਰੰਜਨ ਰਹਾਉ ਸਿਮਰਨ ਭਿਆਤ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕਉ ਗੁਰ ਏ ਮਤ ਦਿਨੀ ਜਪ ਹਰ ਭਵ ਜਲ ਤਰਨਾ ਜੈ ਹਰ ਸਿਮਰਨ ਭਿਆਤ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਨਾਨਕ ਕਉ ਗੁਰ ਏ ਮਤ ਦਿਨੀ ਜਪ ਹਰ ਭਵਜਲ ਤਰਨਾ